ਲਓ ਜੀ, ਆਪਾਂ ਆਏ ਸੀ ਏਸੀ ਦੀ ਸਰਵਿਸ ਕਰਾਉਣ ਤੇ ਆਹ ਹਾਲ ਦੇਖੋ ਏਸੀ ਦਾ ਹੈਂ। ਤੇ ਇੰਨਾ ਗੰਦ ਇਹਨੂੰ ਐ ਲੈ ਸਾਈਡਾਂ ਤੇ ਚੁੰਬੜਿਆ ਪਿਆ ਤੇ ਆ ਇੰਨੀਆਂ ਇਹਦੇ ਚੋਂ ਮੀਂਗਣਾਂ ਨਿਕਲ ਗਈਆਂ, ਹਜੇ ਵੀ ਹੈਗੀਆਂ ਇਹਦੇ ਚ। ਉਹ ਤੁਹਾਡੀ ਕੰਮ ਜੰਗੀ ਪੱਧਰ ਤੇ ਹੀ ਆ ਇਹ ਬਾਈ। ਹੁਣ ਗਾਂਹ ਨੂੰ ਫੇਰ ਵੀ ਚੂਹਾ ਵੜ ਸਕਦਾ, ਇਹਦਾ ਹੱਲ ਕੋਈ ਵੀ ਚੂਹਾ ਨਾ ਵੜੇ ਹੈ ਬਾਈ ਟੀਟੂ?
ਚੂਹਾ ਨਾ ਵੜੇ, ਜਾਲੀ ਦੇਖ ਲੈਣੇ ਕਿ ਜਾਲੀ ਲੱਗ ਜਾਂਦੀ ਹੈ।
ਦੇਖ ਲਈ ਯਾਰ, ਹੱਲ ਹੋ ਗਿਆ ਤਾਂ ਕਰਦੀ।
ਚਾਬੀ ਲਿਆ ਬਈ।
ਬਾਈ ਟੀਟੂ ਦੇ ਆਏ ਆ। ਹਾਂਜੀ।
ਹਾਂਜੀ, ਐਨਕਾਂ ਦੀ ਚਾਬੀ।
ਤੇ ਸਿਰਾ ਗੱਲਬਾਤ ਆ ਬਾਈ, ਬਾਹਲਾ ਘੈਂਟ ਕੰਮ ਕਰਦਾ ਬਾਈ। ਤੇ ਲੋਕੇਸ਼ਨ ਬਾਈ ਦੀ ਹੈਗੀ ਆ I T I ਦੇ ਸਾਹਮਣੇ।
ਬਾਹਰ ਕੱਢ ਦੇ।
ਤੇ ਆਹ ਬਾਈ ਦਾ ਬੋਰਡ ਆ, T two car accessory, car A C repair, ਜਮਾ I T I ਦੇ ਸਾਹਮਣੇ ਆ ਬਾਈ।
ਗੱਡੀ ਵੀ ਪਾ ਦੇ ਨੰਬਰ ਬੰਨਾ।
ਤੇ ਆਹ ਗੱਡੀ ਬਾਈ ਕੋਲੇ ਖੜੀ ਆ, ਆਹ ਆਪਣੇ ਵਾਲੀ ਖੋਲੀ ਪਈ ਆ। ਉਹਦਾ ਗੰਦ ਹੀ ਬਾਹਲਾ ਸੀਗਾ ਵਿੱਚ ਯਾਰ ਉਹਦੇ। ਅੱਜ ਲਾਈ ਜਾਂਦੇ ਆ ਪੈਸੇ ਜਿੰਨੇ ਮੰਗਦੀ ਆ, ਲਾਈ ਜਾਂਦੇ ਆ। ਤੇ ਇੰਨੀਆਂ ਬਾਈ ਯਾਰ ਕਮਾਲ ਹੋ ਗਈ ਆ। ਬਾਈ ਬੰਦ ਕਰਨਾ ਆਪਾਂ ਵੀ ਚੂਹਾ ਗਾਂਹ ਨੂੰ ਨਾ ਵੜੇ। ਬਾਈ ਕਹਿੰਦਾ ਕਰੂੰਗਾ ਸਾਰਾ ਹੱਲ, ਬਾਹਲਾ ਟਿਕਾ ਕੇ ਕੰਮ ਕਰਦਾ ਬਾਈ। ਆਪਾਂ ਕਹਿੰਦੇ ਵੀ ਯਾਰ ਕੂਲਿੰਗ ਨਹੀਂ ਕਰਦੀ ਗੱਡੀ, ਲੈ ਬੁਰਾ ਹਾਲ ਹੋਇਆ ਪਿਆ ਯਾਰ। ਲੈ ਆਹ ਪਤਾ ਨਹੀਂ ਕੀ ਕੀ ਆ ਹਾਲ ਹੈ, ਚੁੰਬੜਿਆ ਪਿਆ, ਗਿੱਲਾ ਹੋ ਗਿਆ, ਹੱਥ ਲਾਉਣ ਨੂੰ ਵੀ ਨਹੀਂ ਜੀ ਕਰਦਾ ਯਾਰ। ਆਹ ਪੱਖੇ ਪੁੱਖੇ ਦਾ ਵੀ ਬੁਰਾ ਹਾਲ ਆ, ਲੈ ਬੰਦ ਹੋਇਆ ਪਿਆ ਸਾਰਾ। ਦੇਖੋ ਕਿੰਨਾ ਕਿੰਨਾ ਮੈਟ ਆ ਇਹਦੇ 'ਚ। ਇਹ ਮੀਂਗਣਾ ਉਹਦੇ ਝਾੜਦੀਆਂ ਹੁਣ ਬਹੁਤ ਜ਼ਿਆਦੇ ਆ, ਇੰਨੀਆਂ ਮੀਂਗਣਾ।